ਆ ਸਾਨੂੰ ਤਾਂ ਨਜ਼ਾਰੇ ਆ ਰਹੇ ਨੇ ਜੀ ਰੁਫਾਤ ਸਵਾਦੀ ਸਰਕਾਰ ਚ ਆਹ ਦੇਖੋ ਜੀ ਪਾਣੀ ਪਾਣੀ ਹੋ ਗਿਆ ਨਜ਼ਾਰੇ ਆ ਗਏ ਨਜ਼ਾਰੇ ਜੀ ਨਜ਼ਾਰੇ ਇਹ ਕਦੇ ਸੋਚਿਆ ਨਹੀਂ ਜੀ ਵੀਰ ਸਾਨੂੰ ਮਾਨ ਪਾਣੀ ਪਹਚਾਦੂਗਾ ਓਰੇ ਅਸੀਂ ਤਾਂ ਮਾਨ ਦੀ ਫੋਟੋ ਲਾਈ ਆ ਜੀ ਓਰੇ ਆ ਟੇਲ ਤੇ ਖੜਾ ਜੀ ਸਾਡੇ ਲਾਵੇ ਹੁਣ ਪਾਣੀ ਪਹੁੰਚ ਰਿਹਾ ਜੀ ਬਹੁਤ ਖੁਸ਼ੀਆਂ ਦਾ ਸਾਨੂੰ ਜੀ ਪਾਣੀ ਸਾਡੇ ਲਾਵੇ ਪੜਾ ਚਾਓ ਚੜ ਰਿਹਾ ਜੀ ਮਾਨ ਸਿੰਘ ਜੀ ਖੁਸ਼ੀ ਚ ਵੀ ਸਾਡੇ ਲਾਵੇ ਵਧੀਆ ਪਾਣੀ ਆ ਰਿਹਾ ਜੀ ਦੇਖੋ ਜੀ ਹੁਣ ਪਾਣੀ ਦੇ ਨਜ਼ਾਰੇ ਆ ਰਹੇ ਨੇ ਜੀ ਆ ਦੇਖੋ ਭਵੰਤਵਾਂ ਦੇ ਸਰਕਾਰ ਦੇ ਵਿੱਚ ਸਾਨੂੰ ਪਾਣੀ ਮਿਲ ਰਿਹਾ ਜੀ ਪਹਿਲਾ 30 ਸਾਲ ਹੋ ਗਏ ਜੀ ਕਦੇ ਪਾਣੀ ਸਾਡੇ ਲਵੇ ਪਹੁੰਚਿਆ ਜੀ ਆ ਹੁਣ ਦੇਖੋ ਛੂਏ ਪੱਕੇ ਕਰਤੇ ਜੀ ਉਹਨੇ ਉਹਨੇ ਆਬਰੀ ਸਰਕਾਰ ਚ ਸਾਡੇ ਲਵੇ ਹੁਣ ਪਾਣੀ ਪਹੁੰਚ ਗਿਆ ਜੀ ਨਿਯਾਰ ਆ ਰਹੇ ਨੇ ਜੀ ਸਾਡੇ ਕੋਲੇ ਚੰਗਾ ਜੀ ਪ੍ਰਗਟ ਦੀ ਤਸਵੀਰ ਲਈਏ ਭਗਵੰਤਮਾ ਦੀ ਕਿੰਨੀ ਖੁਸ਼ੀ ਹੋਈ ਹੈ ਭਾਣੇ ਤਾਂ ਬਹੁਤ ਖੁਸ਼ੀ ਹੈ ਜੀ ਸਾਡੇ ਲਵੇ ਪਾਣੀ ਪਹੁੰਚਾਤਾ ਜੀ ਭਵੰਤਵਾਂ ਜੀ ਨੇ ਸਾਨੂੰ ਤਾਂ ਇੰਨੀ ਖੁਸ਼ੀ ਹੋ ਰਹੀ ਜਿਨੇ ਕਹਤੋਂ ਜੀ ਬਹੁਤ ਖੁਸ਼ੀ ਹੈ ਜੀ ਝੋਨਾ ਹੁਣ ਲੱਗ ਰਿਹਾ ਜੀ ਦਿਨੇ-ਦਿਨੇ ਆਪਣਾ ਪਾਣੀ ਲਾ ਕੇ ਝੋਨਾ ਲਗਾ ਕੇ ਆਪਨਾ ਕਰੇ ਭਾਜਣੇ ਮੈਂ ਕਹਿੰਦਾ ਰਾਤ ਨੂੰ 12 12 ਵਜੇ 1 ਵਜੇ ਕਿਤੇ 2 ਵਜੇ 3 ਵਜੇ ਉੱਠਦੇ ਤੇ ਅਸੀਂ ਮੱਛਰਾਂ ਨੂੰ ਲੱਟਾ ਖਾਣਦੇ ਤੇ ਸਾਨੂੰ ਬਹੁਤ ਪਰੇਸ਼ਾਨੀ ਹੁੰਦੀ ਸੀ ਜੀ ਕਿਤੇ ਲਾਈਟ ਨਹੀਂ ਆਉਂਦੀ ਸੀ ਆ ਹੁਣ ਦੇਖੋ ਜੀ ਇਹਦੇ ਰਾਤ ਸਾਨੂੰ ਲਾਈਟਾਂ ਆਉਣ ਲੱਗ ਗਈਆਂ ਪਾਣੀ ਦੇ ਬਾਅਦ ਪਾਣੀ ਆਇਆ ਇਸ ਲਈ ਇਹ ਪਾਣੀ ਆਇਆ ਜੀ ਹੋ ਕੇ ਘੱਟੋ ਘੱਟ 30 ਸਾਲਾਂ ਦਾ ਤਾਹੀਂ ਭਗਵੰਤ ਮਾਨ ਦੀ ਬੋਤਲ ਹਾਂ ਤਾਂ ਹੀ ਲਾਈ ਆ ਜੀ ਨਛਰੇ ਵੀ ਨਛਰੇ ਮੈਂ ਖਣਾ ਖੁਸ਼ਿਆ ਹੋ ਰਿਆਂ ਸਾਨੂੰ ਤੋਂ ਬਹੁਤ ਵਧੀਆ ਹਾਂ ਜੀ ਪੂਰਿਆ ਜੀ ਮੈਂ ਤਾਂ ਜੀ ਕਾਹ ਨੂੰ ਪੈਣਾ ਸੀ ਸੋਚਿਆ ਦੀ ਭਗਵੰਤ ਮਾਨ ਦੀ ਇਤਾਂ ਦੇ ਕੰਮ ਨਾ ਜੀ ਤੇਰੇ ਆਪਣੀ ਸੋਚਾਂ ਦੀ ਵੀ ਕਿਤੇ ਪਾਣੀ ਇਤਰਾ ਆ ਜਾਊਗਾ ਸੂਏ ਜਮਾ ਟੁੱਟੇ ਪੈਤੇ ਜੀ ਜਮਾ ਕਾਹ ਹੋਏ ਮੈਂ ਨਾ ਜੀ ਹਾਂ ਤਾਂ ਕਰੇ ਐਵੇਂ ਨਹੀਂ ਪਤਾ ਜੀ ਪਾਣੀ ਕਰੇ ਸੂਏ ਚ ਪਾਜੂਗਾ ਕਰੇ ਹੱਡਲੇ ਪਾਣੀ ਪਹੁੰਚੂਗਾ ਨਾ ਜੀ ਹਾਂ ਤਾਂ ਬਹੁਤ ਵਧੀਆ ਜੀ ਸ਼ੁਕਰ ਆ ਜੀ ਜਿਹੜਾ ਭਗਵੰਤ ਮਾਨ ਜੀ ਨੇ ਆ ਵੀ ਸਰਕਾਰ ਤੇ ਸਾਡੇ ਲੋਕ ਪਾਣੀ ਭੇਜਤਾ ਜੀ ਧੰਨਵਾਦ ਹੋਇਰਾ ਵੀਰ ਦਾ ਦੇਖ ਖੁਸ਼ੀ ਨੂੰ ਜ਼ਾਹਰ ਕਰਨ ਦੇ ਲਈ ਲਈ ਹੈ ਕਿ ਜਿਹੜਾ ਪਾਣੀ ਹੈ ਆ ਟੇਲਾਂ ਤੇ ਮੈਂ ਮੈਂ ਸਮਝਦਾ ਵੀ ਓਵਰਫਲੋ ਹੋ ਕੇ ਚੱਲ ਰਿਹਾ ਹੈ ਪਿੱਛੇ ਪਾਣੀ ਕਿਸੇ ਨੱਕੇ ਤੇ ਕਮੀ ਨਹੀਂ ਹੈਗੀ ਪਾਣੀ ਦੀ ਇਹ ਵੱਡੇ ਸੂਏਆਂ ਚੋਂ ਆਖਰੀ ਸੂਆ ਹੈ ਜਿਹੜਾ ਕਾਕੜੇ ਪਿੰਡ ਦੀ ਹੱਦ ਤੇ ਆ ਕੇ ਸਮਾਪਤ ਹੁੰਦਾ ਤਾਂ ਪਾਣੀ ਆਪਾਂ ਇੱਥੇ ਦੇਖ ਸਕਦੇ ਹਾਂ ਇਸੇ ਤਰ੍ਹਾਂ ਆ ਜਿੰਨੇ ਵੀ ਸੂਏ ਦੇਖ ਲਓ ਤੁਸੀਂ ਪੁਹਾਨੀਗੜ ਵਿੱਚ ਦੀ ਨਿਕਲਦਾ ਉਸ ਤੋਂ ਪਿੱਛੇ ਆਲੂਰਖ ਵਿੱਚ ਦੀ ਦੋ ਸੂਏ ਨਿਕਲਦੇ ਨੇ ਪਿੱਛੋਂ ਮਾਜੀ ਵਿੱਚ ਦੀ ਨਿਕਲਦੇ ਨੇ ਇਸੇ ਤਰ੍ਹਾਂ ਹੀ ਸਾਰੇ ਦੇ ਸਾਰੇ ਜ਼ਿਮੀਂਦਾਰ ਆਪਣਾ ਸੂਆਂ ਦਾ ਪਾਣੀ ਲਾ ਕੇ ਤਰਤੀ ਹੇਠਲਾ ਪਾਣੀ ਬਚਾ ਕੇ ਲਾਹ ਲੈ ਰਹੇ ਨੇ ਪਹਿਲਾਂ ਸੋਤੇ ਦੇ ਵੀ ਟੇਲਾਂ ਤੱਕ ਪਾਣੀ ਪਹੁੰਚੂਗਾ ਇਦਾਂ ਕਦੇ ਵੀ ਨਹੀਂ ਸੋਚਿਆ ਸੀ ਬਾਈ ਜੀ ਆਹ ਜਿਹੜੇ ਜਿਹੜਾ ਸੂਆ ਆਪਾਂ ਦੇਖ ਰਹੇ ਹਾਂ ਇੱਥੇ ਪੱਥਰ ਚੱਕਦੇ ਜਦੋਂ ਜ਼ਿਮੀਂਦਾਰ ਬਹਾਈ ਕਰਦਾ ਸੀ ਨਾ ਆਪਣੇ ਖੇਤਾਂ ਦੀ ਪਿੱਟਾਂ ਚੱਕ ਚੱਕ ਕੇ ਬਾਹਰ ਕੱਢਦਾ ਸੀ ਉਹਨਾਂ 'ਚ ਸੱਪਾਂ ਦੀਆਂ ਹੋਰ ਕੀੜੇ ਮਕੌੜਿਆਂ ਦੀਆਂ ਖੱਡਾਂ ਬਣ ਜਾਂਦੀਆਂ ਸੀ ਉਜਾੜੇ ਬਣੇ ਪਏ ਸੀ ਇੱਟਾਂ ਖਿੰਡੀਆਂ ਹੋਈਆਂ ਹੁੰਦੀਆਂ ਸੀ ਉਹਨੂੰ ਇਹ ਸਫਾਈ ਕਰਦੇ ਰਹਿੰਦੇ ਸੀ ਵੀ ਇਹਦੇ 'ਚ ਕੁਝ ਆਉਣਾ ਤਾਂ ਹੈ ਨਹੀਂ ਇੱਥੇ ਬਾਦੂ ਸਰਕਾਰਾਂ ਨੇ ਆਪਣੀਆਂ ਜ਼ਮੀਨਾਂ ਰੋਕ ਕੇ ਰੱਖੀਆਂ ਨੇ ਕਿਸੇ ਕਦੇ ਮੈਂ ਕਹਿੰਦਾ ਵੀ ਸੁਪਨੇ 'ਚ ਵੀ ਨਹੀਂ ਸੀਗੇ ਇਹੋ ਜੀਆਂ ਗੱਲਾਂ ਕਿਸਾਨ ਨੂੰ ਇੱਕ ਵੱਡਾ ਲਾਭ ਦਿੱਤਾ ਹੈ ਬਿਲਕੁਲ ਬਹੁਤ ਸਭ ਕਿਸਾਨ ਨੂੰ ਤਾਂ ਜਿਹੜਾ ਹੈਗਾ ਲਾਭ ਹੈਗਾ ਦੇਖੋ ਜੇ ਆਪਾਂ ਧਰਤੀ ਹੇਠਲਾ ਪਾਣੀ ਬਚਾਵਾਂਗੇ ਤਾਂ ਮੈਂ ਸਮਝਦਾ ਹਰ ਇੱਕ ਪਰਿਵਾਰ ਨੂੰ ਲਾਭ ਹੈ ਚਾਹੇ ਉਹ ਦੁਕਾਨਦਾਰ ਹੈ ਚਾਹੇ ਕੋਈ ਜ਼ਿਮੀਂਦਾਰ ਹੈ ਚਾਹੇ ਕੋਈ ਪਰ ਨਾਲ ਜੁੜਿਆ ਹੋਇਆ ਹੈ ਚਾਹੇ ਕਿਸੇ ਵੀ ਜਗ੍ਹਾ ਤੇ ਉਹ ਜੁੜਿਆ ਹੋਇਆ ਆਪਾਂ ਇਹਨੂੰ ਕੱਲਾ ਕਿਸਾਨ ਨਾ ਸੋਚ ਕੇ ਹਟਿਏ ਕਿਸਾਨ ਨਾ ਸਮਝੀਏ ਕਿਉਂਕਿ ਪਾਣੀ ਹਰੇਕ ਦੇ ਲਈ ਆ ਸਭ ਨੂੰ ਪਾਣੀ ਦੀ ਜ਼ਰੂਰਤ ਹੈ ਪਾਣੀ ਦੇ ਲਈ ਆਪਾਂ ਦੇਖਿਆ ਕਿਸ ਤਰ੍ਹਾਂ ਜੰਗਲ ਸੁੱਕ ਰਹੇ ਨੇ ਬੂੰਦਾਂ ਬੂੰਦ-ਬੂੰਦ ਪਾਣੀ ਦੇ ਲਈ ਤਰਸ ਰਹੇ ਨੇ ਜੇ ਆਪਾਂ ਧਰਤੀ ਹੱਥਲਾ ਪਾਣੀ ਬਚਾਵਾਂਗੇ ਤਾਂ ਮੈਂ ਸਮਝਦਾ ਵੀ ਆਪਾਂ ਆਪਣੇ ਪੰਜਾਬ ਨੂੰ ਖਸ਼ਾਲ ਪੰਜਾਬ ਬਣਾ ਮੈਂ ਤੁਹਾਨੂੰ ਇੱਕ ਮੈਸੇਜ ਦੇਣਾ ਚਾਹੁੰਗਾ ਕਿ ਜਿਹੜਾ ਤੁਹਾਨੂੰ ਪਾਣੀ ਨਜ਼ਾਇਜ਼ ਹੈ ਤੇ ਬਹੁਤ ਗਲਤ ਤਰੀਕੇ ਨਾਲ ਵੀ ਮੋਟਰਾਂ ਦੀ ਬਕੀ। ਦੇਖੋ ਮੈਂ ਕਿਸਾਨਾਂ ਨੂੰ ਇਹੋ ਮੈਸੇਜ ਦੇਣਾ ਚਾਹੁੰਦਾ ਕਿ ਮਾਨ ਸਾਹਿਬ ਨੇ ਜਿਹੜਾ ਤੁਹਾਨੂੰ ਵਾਅਦਾ ਕੀਤਾ ਸੀ 11 ਤਰੀਕ ਤੋਂ ਸੋਇਆਂ ਤੇ ਪਾਣੀ ਦੇਣ ਦਾ 15 ਤਰੀਕ ਤੋਂ ਬਿਜਲੀ ਦੇਣ ਦਾ ਉਹ ਬੜੇ ਮਤਲਬ ਮੈਂ ਕਹਿੰਦਾ ਵੀ ਬ੍ਰਿਕੀ ਢੰਗ ਨਾਲ ਲੱਗੇ ਹੋਏ ਨੇ ਤੁਸੀਂ ਕਦੇ ਵੀ ਇਹ ਨਾ ਸੋਚੋ ਜਿਵੇਂ ਆਪਣੀ ਇੱਕ ਆਦਤ ਬਣ ਜਾਂਦੀ ਹੈ ਨਾ ਵੀ ਯਾਰ ਮੈਂ ਆਹ ਚੀਜ਼ ਸਟੋਰ ਕਰਕੇ ਰੱਖ ਲਾਂ। ਮੈਂ ਫਟਾਫਟ ਅੱਜ ਵੀ ਪਾਣੀ ਪਾਲਾਂ ਚ ਕੱਲ ਨੂੰ ਵੀ ਪਾਲਾਂ ਚਾਹੇ ਆਪਾਂ ਨੇ 10 ਦਿਨ ਨੂੰ ਚ ਫਸਲ ਲਾਉਣੀ ਹੈ ਆਪਾਂ ਪਾਣੀ ਦੀ ਦੁਰਵਰਤੋਂ ਕਰਾਈ ਜਾਂਦੇ ਆ ਆਪਾਂ ਇਸ ਚੀਜ਼ ਤੋਂ ਪਾਸਾ ਵੱਟিয়ে ਇਹ ਚੀਜ਼ ਤੋਂ ਆਪਾਂ ਲਾਂਬੇ ਹੋਈਏ ਆਪਾਂ ਪਾਣੀ ਦੀ ਬਚਤ ਕਰੀਏ ਇਹ ਪਾਣੀ ਕਿਤੇ ਨਹੀਂ ਜਾਂਦਾ ਤੁਹਾਡੇ ਨਾਲ ਜਿਹੜਾ ਵਾਅਦਾ ਕੀਤਾ ਹੈ ਇਹ ਇਸੇ ਤਰ੍ਹਾਂ ਹੀ ਰਹੂਗਾ ਆਪਾਂ ਇਹ ਪਾਣੀ ਦੀ ਦੁਰਵਰਤੋਂ ਨਾ ਕਰੀਏ ਜਿਹੜੇ ਜ਼ਿੰਮੇਦਾਰ ਨੂੰ ਕੋਈ ਮੋਟਰ ਦਾ ਬਟਨ ਦੱਬਣ ਦੀ ਲੋੜ ਹੈ ਉਹੀ ਦੱਬੇ ਨਹੀਂ ਇਹਨਾਂ ਸੋਇਆਂ ਦੀ ਇਹਨਾਂ ਇਸ ਪਾਣੀ ਦੀ ਚੰਗੀ ਤਰ੍ਹਾਂ ਵਰਤੋਂ ਕਰੇ